ਚਾਰ ਸਾਹਿਬਜ਼ਾਦੇ, ਦੋ ਗੁਰੂ ਕੇ ਮਹਿਲ, ਸਨਮਾਨਯੋਗ ਮਾਤਾ ਜੀ ਔਰ ਹਜ਼ੂਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨੇ। ਇਹ ਪਰਿਵਾਰ ਸਾਰਾ ਕਾਫਲਾ ਜਦੋਂ ਰੋਪੜ ਵਾਲੇ ਪਾਸੇ ਨੂੰ ਚੱਲ ਰਿਹਾ ਹੈ, ਸਰਸਾ ਨਦੀ ਵਾਲੇ ਪਾਸੇ ਨੂੰ ਚੱਲ ਰਿਹਾ ਹੈ, ਤੇ ਸੱਚਮੁੱਚ ਕਸਮਾਂ ਚੁੱਕ ਕੇ ਮੁੱਕਰਨ ਵਾਲੇ ਬੰਦਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਕਾਫਲੇ ਦੇ ਉੱਪਰ ਪਿੱਛੋਂ ਹਮਲਾ ਕਰ ਦਿੱਤਾ ਹੈ। ਸਤਿਗੁਰੂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਔਰ ਸਨਮਾਨਯੋਗ ਭਾਈ ਸਾਹਿਬ ਭਾਈ ਉਦੇ ਸਿੰਘ ਜੀ, ਉਹਨਾਂ ਨੇ ਉਸ ਕਾਫਲੇ ਨੂੰ ਬਚਾਉਣ ਦੇ ਲਈ ਪਿੱਛੋਂ ਰੋਕਿਆ ਹੈ। ਸਰਸਾ ਨਦੀ ਦਾ ਕਿਨਾਰਾ ਆਇਆ ਤੇ ਮੈਂ ਰਾਤ ਵੀ ਇੱਕ ਬੇਨਤੀ ਕੀਤੀ ਸੀ ਕਿ ਤਵਾਰੀਖ ਦੇ ਪੜਾਅ ਇਹ ਹੀ ਨੇ, ਜੇ ਸਾਡੇ ਅੰਦਰ ਦੀ ਭਾਵਨਾ ਥੋੜਾ ਜਿਹਾ ਅੰਦਰ ਬੈਰਾਗ ਵਿੱਚ ਪਿਘਲਿਆ ਹੋਵੇਗਾ, ਇਹ ਹਰ ਪੜਾਅ ਜਿਹੜਾ ਸਾਡੇ ਅੰਦਰ ਨੂੰ ਟੁੰਬ ਕੇ ਜਾਏਗਾ। ਸਰਸਾ ਨਦੀ ਦਾ ਕਿਨਾਰਾ, ਜਿੱਥੇ ਅਸੀਂ ਅਸਥਾਨ ਉਸ ਯਾਦ ਵਿੱਚ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਮਹਾਰਾਜ ਆਪਣੇ ਪਰਿਵਾਰ ਸਮੇਤ ਇਸ ਜਗ੍ਹਾ ਦੇ ਉੱਤੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾਇਆ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਉਸ ਦੀਵਾਨ ਦੇ ਵਿੱਚ ਆਸਾ ਕੀ ਵਾਰ ਦਾ ਕੀਰਤਨ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਆਪ ਕੀਤਾ ਹੈ। ਥੋੜਾ ਜਿਹਾ ਇਹਨੂੰ ਵਰਤਮਾਨ ਵਿੱਚ।